ਅਸ ਦੀਆਂ ਸਾ ਪਠਾਨਕੋਟ ਉਹਨਾਂ ਦੇ ਪੜਤਾਲ ਵਿੱਚ ਆਇਆ ਸੀਗਾ ਕਿ ਇਹ ਜਿਹੜਾ ਉਜ ਨਹਿਰ ਨਦੀ ਦੇ ਵਿੱਚ ਮੁਹੰਮਦ ਸ਼ਰੀਫ ਨਾਂ ਦੇ ਇਸ ਬੰਦੇ ਨੇ ਸਰਕਾਰੀ ਜ਼ਮੀਨ ਦੇ ਵਿੱਚ ਆਪਣਾ ਮਕਾਨ ਬਣਾਇਆ ਹੋਇਆ ਜਿਸ ਬੰਦੀ ਇਹਦਾ ਪੜਤਾਲ ਰਿਕਾਰਡ ਕੀਤਾ ਤਾਂ ਇਹ ਤੇ 8 ਦਾ 8 ਨੋ ਪਰਚੇ ਦਰਜਿਆ ਜਿਹਦੇ ਵਿੱਚ ਦੋ ਮੁਕੱਦਮੇ ਐਂਡੀਪੀਐਸ ਦੇ ਦਰਜ ਆ ਕਮਰਸ਼ੀਅਲ ਕੁਆਂਟੀਟੀ ਦਾ ਜਿਹਦੇ ਵਿੱਚ ਇਹ ਬੰਦਾ ਜੇਲ੍ਹ 'ਚ ਵੀ ਆ ਇਹ ਇੰਟਰਨੈਸ਼ਨਲ ਬਾਰਡਰ ਦੇ ਬਿਲਕੁਲ ਨੇੜੇ ਆ ਔਰ ਉਥੋਂ ਡਰੋਨ ਰਾਹੀਂ ਸਮਾਨ ਮਗਾਨ ਦੇ ਵਿੱਚ ਇਹ ਜੇਲ੍ਹ 'ਚ ਆ ਤੋਂ ਇਸ ਸੰਬੰਧੀ ਅੱਜ ਐਗਜ਼ੀਕਿਊਟਿਵ ਅਸਿਸਟੈਂਟ ਸਾਹਿਬ ਨਾਲ ਨੇ ਜਿਨ੍ਹਾਂ ਦੇ ਨਾਲ ਆਰਡਰ ਦੇ ਅਨੁਸਾਰ ਇਹਨੂੰ ਅੱਜ ਜਿਹੜਾ ਡਿਵਾਲਿਸ਼ ਕੀਤਾ ਗਿਆ ਵਾ ਤੇ ਜਿਹੜੀ ਇਹ ਡਿਬੋਲਿਸ਼ ਦੀ ਕਾਰਵਾਈ ਇਹਦੀ ਮੁਕੰਮਲ ਹੋ ਗਈ ਹੈ